ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਗਾਵਾਂ ਦੇ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ ਹਾਂ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓਗੇ ਕਰੀਏ ਗੱਲਬਾਤ। ਜਿਹੜਾ ਸਾਹਮਣੇ ਆਪਾਂ ਨਗ ਦੇਖਦੇ ਪਏ ਹਾਂ, ਵਿਕਰੀ ਲਈ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਪਰਵਿੰਦਰ ਸਿੰਘ ਨਾਮ ਆ, ਪਿੰਡ ਕਲਾਲਾ ਗਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਪੈ ਗਿਆ ਆਪਾਂ ਨੂੰ ਬਰਨਾਲਾ ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ।
ਹਾਂ,
ਜਿਹੜਾ ਤੁਹਾਡਾ ਆਪਾਂ ਫਾਰਮ ਕਰਦੇ ਪਏ, ਕਿੰਨੇ ਸਾਲਾਂ ਤੋਂ ਆਪਾਂ ਨੂੰ ਕੰਮ ਹੋ ਗਿਆ ਇਸ?
ਮੈਨੂੰ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ, ਦੋ ਹਜ਼ਾਰ ਦੋ ਦਾ ਕੰਮ ਕਰਿਆ ਵਾ।
ਠੀਕ ਆ, ਵੀਹ ਸਾਲਾਂ ਤੋਂ ਲੈ ਕੇ ਆਪਾਂ ਆਪਦੀ ਘਰ ਦੀ ਬਰੀਡ ਤਿਆਰ ਕਰ ਲਈ।
ਹਾਂ
ਜਿਹੜੀ ਅੱਜ ਆਪਾਂ ਬੈੜ ਦੀ ਵੀਡੀਓ ਕਵਰ ਕਰਦੇ ਪਏ ਆ, ਇਹ ਘਰ ਦੀ ਹੋਮ ਬਰੀਡ ਆ।
ਹਾਂ, ਹੋਮ ਬਰੀਡ ਆ ਘਰ ਦੀ।
ਕਿਹੜਾ ਸੂਆ ਇਸ ਵਾਰ ਸੂਈ ਆ?
ਇਹ ਦੂਜੇ ਸੂਏ ਸੂਈ ਆ,
ਦੂਜੇ ਸੂਏ। ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਆ।
ਤੇ ਬੱਚਾ ਇਹਦੇ ਪਿੱਛੇ ਕੀ ਆ? ਬੱਚੀ ਹੈਗੀ ਨਾ?
ਇਹ ਬੱਚੀ ਆ। ਹਾਂ, ਪੀਡੀਐਫ ਦੇ ਸਟਰਾ ਦੀ ਬੱਚੀ ਆ, ਕਰੇਜ ਦੀ।
ਠੀਕ ਆ, ਬੱਚੀ। ਸੋ ਪੀਡੀਐਫ ਦੇ ਕਰੇਜ ਦੇ ਸਟਰਾ ਦੀ ਆਪ ਆ, ਤੇ ਫਿਰ ਸੀਮਨ ਵਗੈਰਾ ਆਪਦਾ ਆਪ ਰੱਖੀ ਦੇ ਕੋਲੇ?
ਆਪ ਦੇ ਕੋਲੇ ਸਿਲੰਡਰ ਆਪ ਕਰੀਦਾ ਸਾਰਾ ਕੁਝ, ਆਪ ਕਰਦੇ
ਠੀਕ ਹੈ, ਏਆਈ ਵਗੈਰਾ ਆਪ ਕਰੀ ਦੇ ਆ। ਸੁਬਰੋ ਵੇਖੋ ਵੀਰ ਦਾ ਮੰਨ ਕੇ ਚੱਲੋ ਤਜਰਬਾ ਵੀ ਹੈ ਨਾਲ ਤੇ ਏਆਈ ਵਰਕ ਵੀ ਮੰਨ ਕੇ ਚੱਲੋ, ਬਸ ਕੱਲਾ ਆਪਦੇ ਫਾਰਮ ਤੇ ਕਰਦੇ, ਬਾਹਰ ਨਹੀਂ ਮੰਨ ਲਵ ਜਾਂਦੇ ਆਪਾਂ।
ਬਸ ਆਪ ਦੇ ਆਪ ਦੀ।
ਠੀਕ ਹੈ, ਤੇ ਜਿਹੜੀ ਇਹ ਬੱਚੀ ਆਪਾਂ ਕਵਰ ਕਰਦੇ ਪਏ, ਇਹ ਆਪ ਕਿਹੜੇ ਸੀਮਨ ਦੀ ਆ?
ਇਹ ਪੀਡੀਐਫ ਦੇ ਸਟਰਾ ਦੀ ਹੋਈ ਹੈ, ਇਹ ਲਿਖਿਆ ਵਾ ਹੋਊਗਾ ਵੀ ਕਿਹੜੀ ਦੀ।
ਠੀਕ ਹੈ, ਇਹ ਪੀਡੀ। ਠੀਕ ਹੈ, ਤੇ ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਹਾਂ, ਇਹਦੇ ਥੱਲੇ ਦੁੱਧ ਪੰਦਰਾਂ ਕਿਲੋ।
ਦੁੱਧ ਕਿੰਨਾ ਹੋਣਾ ਹਾਜ਼ਰ? ਪੰਦਰਾਂ ਕਿਲੋ ਚੋਣ ਵਾਲਾ, ਸਾਢੇ ਸੱਤ ਕਿਲੋ ਟਾਈਮ ਦਾ, ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ ਹਾਂ ਹਾਂ।
ਤੇ ਆਪਾਂ ਤਿਲ ਦਾ ਦੇ ਥਣ ਚੋਂ ਅੱਧਾ ਥਣ ਕਿਹੜੇ ਤੋਂ,
ਇਹ ਮਗਰਲੇ ਥਣੋਂ ਤਿੱਲਾ, ਇਹ ਬਹਿਣੀ ਵਾਲੇ ਤੋਂ ਇਹ ਤੋਂ, ਤੇ ਇਹਦੇ ਚ ਤਿੰਨ ਸੌ ਗ੍ਰਾਮ ਚਾਰ ਸੌ ਗ੍ਰਾਮ ਦੁੱਧ ਆਉਂਦਾ ਥਣ ਤੇ, ਤਿੰਨੇ ਥਣ ਓਕੇ ਆ,
ਬਾਕੀ ਤਿੰਨੇ ਥਣ ਓਕੇ ਆ। ਬਹਿਣੀ ਵਾਲਾ ਮਗਰਲਾ ਥਣ ਮੰਨ ਕੇ ਚੱਲੋ ਵੀ ਅੱਧੇ ਤੋਂ ਘੱਟ ਆ।
ਅੱਧੇ ਤੋਂ ਘੱਟ। ਇਹ ਵੀ ਸੂਣ ਵੇਲੇ ਬੈਠਣ ਉੱਠਣ ਨਾਲ ਹੋ ਗਿਆ।
ਠੀਕ ਆ, ਬਾਕੀ ਠੀਕ ਆ, ਜਿਹਦਾ ਆਪਾਂ ਡਰਾਈ ਕੀਤੀ ਸੀ ਉਦੋਂ ਸਹੀ ਸੀ।
ਉਦੋਂ ਸਹੀ ਸੀ, ਸੂਣ ਤੋਂ ਪਹਿਲਾਂ ਵੀ ਸਹੀ ਸੀ, ਬਸ ਸੂਣ ਵੇਲੇ ਬਹਿੰਦੀ ਉੱਠਦੀ ਤੋਂ ਦਾਬ ਆ ਕੇ ਹੋ ਗਿਆ ਥੋੜ੍ਹਾ ਜਿਹਾ।
ਠੀਕ ਹੈ, ਪਿਛਲੇ ਸੂਏ ਇਹਨੇ ਤਾਜੀ ਨੇ ਦੁੱਧ ਕਿੰਨਾ ਪਾਤਾ ਸੀਗਾ?
ਇਹਨੇ ਪੱਚੀ ਕਿੱਲੋ ਤੋਂ ਉੱਤੇ ਦਿੱਤਾ ਸੀ।
ਪੱਚੀ ਕਿਲੋ।
ਹਾਂ,
ਤੇ ਇਸ ਵਾਰ ਜਿਵੇਂ ਤਿਲ ਵੀ ਹੈਗੀ, ਆਪਾਂ ਅੰਦਾਜ਼ਾ ਕੀ ਕਹਿੰਦਾ, ਵੀਹ ਕਿਲੋ ਮੰਨ ਕੇ ਲੈ ਲੇ ਬੰਦਾ।
ਵੀਹ ਕਿੱਲੋ ਦੁੱਧ ਹਾਂ,
ਤੇ ਬਾਕੀ ਬੱਚੀ ਪਿੱਛੇ ਪੀਡੀਐਫ ਇਹਦੀ ਕਿਹੜੇ ਦੱਸੇ?
ਕਰੇਜ ਦੀ
ਪੀਡੀਐਫ ਇਹਦੇ ਕਰੇਜ ਦੀ ਆਪ ਆ। ਚੋਣ ਚਵਾ ਓਕੇ ਤਿੰਨ ਨੰਬਰ।
ਪੂਰਾ ਨੰਬਰ ਐਨ ਓਕੇ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਕਰ ਲਾਂਗੇ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂ, ਬਸ
ਤੋਰਿਓ ਬਾਹਰ ਨੂੰ ਇਹਨੂੰ। ਸੋ ਫਿਰ ਚੀਜ਼ ਦੇ ਅਕੋਰਡਿੰਗ ਰੇਟ ਹੋਊਗਾ। ਤੇ ਦੂਸਰਾ ਸੂਆ ਸੂਈ ਆ, ਦੰਦਾਂ 'ਚ ਲਗਭਗ ਮੇਰੇ ਹਿਸਾਬ ਨਾਲ ਜਵਾਨ ਹੋ ਗਈ ਹੋਵੇ।
ਜਵਾਨ ਹੋ ਗਈ।
ਸੋ ਦੰਦਾਂ 'ਚ ਜਵਾਨ, ਇੱਕ ਪਾਸੇ ਮਾੜੀ ਜਿਹੀ ਸਿੰਗ ਦੀ ਫੋਟ ਹੈਗੀ ਆ ਹਨਾ।
ਹਾਂ,
ਸੋ ਕੱਦ ਕਾਠ ਦੇਖੋ, ਜਿੰਦ ਜਾਨ ਤੇ ਬਹੁਤ ਚੰਗੀ। ਤੇ ਜਿਹੜੀ ਲੇਵੇ ਦੇ ਵਿੱਚ ਮੰਨ ਕੇ ਚੱਲੋ ਫਲਡ ਉਹ ਆਪਾਂ ਦੱਸ ਹੀ ਦਿੱਤਾ ਕਿ ਬਹਿਣੀ ਵਾਲੇ ਮਗਰਲੇ ਥਣ ਤੋਂ ਧਾਰਾ ਮੰਨ ਕੇ ਚੱਲੋ ਪੰਜ ਸੱਤ ਹੁੰਦੀਆਂ, ਦਸ ਧਾਰਾਂ ਹਨਾ,
ਹੈਗਾ ਪਾਈਆ ਦੁੱਧ ਦੇ ਉੱਤੇ ਆ, ਤਿੰਨ ਸੌ ਗ੍ਰਾਮ ਚਾਰ
ਪਾਈਆ ਦੁੱਧ ਉੱਤੇ ਆ। ਸੋ ਦੇਖੋ ਜਰਸੀ ਬੱਚੀ ਪੂਰੀ ਸਾਫ ਸੁਥਰੀ। ਲੇਵਾ ਜਿਹੜਾ ਆਪਾਂ ਮੰਨ ਕੇ ਤੁਹਾਨੂੰ ਦਿਖਾਈ ਦਿੰਦਾ ਹੋਊਗਾ, ਉਹ ਥਣ ਦੇ ਕਾਰਨ ਥੋੜਾ ਦਿਖਾਈ ਦਿੰਦਾ ਹੈਗਾ। ਤੇ ਬਾਕੀ ਤਿੰਨੇ ਥਣ ਹੈਗੇ ਇੱਕ ਨੰਬਰ ਓਕੇ। ਬੱਚੀ ਦੇਖੋ ਬਹੁਤ ਪਿਆਰੀ ਜਰਸੀ ਬੱਚੀ ਤੇ ਕੱਦ ਕਾਠ ਵਾਲੇ ਦੇ ਪੇਟੋਂ ਪੈਦਾ ਹੋਈ ਵੀ ਆ। ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਕੱਲੀ ਇੱਕੋ ਬੈਡ ਸੇਲ ਹੋ ਤੇ ਨਹੀਂ ਕੋਈ ਬਕਾਓ।
ਬਸ ਇੱਕ ਹੀ ਸ਼ਾਇਦ ਆ।
ਸੋ ਇੱਕੋ ਬੈਡ ਫੋਰ ਸੇਲ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਇਹ ਬੈਡ ਪਸੰਦ ਹੋਵੇ। ਸੋ ਵੀਰੋ ਧਾਰਾਂ ਆਪਾਂ ਮਾਰ ਕੇ ਦਿਖਾ ਦੇਣਾ। ਦੇਖੋ ਮੂਹਰੇ ਥਣਾਂ ਦੀਆਂ ਧਾਰਾਂ ਪੂਰੀਆਂ ਓਕੇ ਇੱਕ ਨੰਬਰ ਤੇ। ਮਗਰਲੇ ਜੇ ਮਾਰ ਦਿਓ ਜੀ।
ਤੇ ਜਿਹੜਾ ਥਣ ਪਤੈਲਾ ਦੱਸਦੇ, ਇਹਦੇ ਚ ਮਾਰਿਓ ਇੱਕ ਅੱਧੀ ਧਾਰ, ਇਹਦੇ ਚ ਵੀ ਆਉਂਦੀ ਹੈ, ਮਤਲਬ ਧਾਰ ਪੂਰੀ ਆਉਂਦੀ ਹੈ ਹਨਾ।
ਪੂਰਾ ਫੁੱਲ ਦੁੱਧ ਆ ਜੀ ਇਹ ਅੱਧਾ।
ਦੂਜੇ ਦੂਜੇ ਚ ਮਾਰ ਦਿਓ, ਪਸਮਾ ਵੀ ਨਾਲ ਪੂਰਾ ਕਰਿਆ। ਮੰਨ ਕੇ ਚਲੋ ਜੇ ਕੋਈ ਦਵਾਈ ਬੂਟੀ ਤੋਂ ਉਹਦਾ ਥਣ ਪੂਰਾ ਕਰ ਸਕਦਾ ਇਹਦਾ,
ਪੂਰਾ ਫੁੱਲ ਆ। ਕਰੂਗੀ, ਗਾਰੰਟੀ ਨਾਲ ਹੋ ਜੂ, ਦਸਾਂ ਦਿਨਾਂ ਤੱਕ ਵੀ ਪੂਰਾ ਹੋ ਜੂ।
ਠੀਕ ਹੈ। ਪਰ ਆਪਾਂ ਜਿਹੜਾ ਨੁਕਸਾ ਤਾਂ ਮੰਨ ਕੇ ਚਲੋ ਦਾ
ਹਾਂ, ਆਪਾਂ ਦੱਸਿਆ ਅੱਧਾ ਥਣ ਹੈਗਾ, ਅੱਧੋ ਥੋੜਾ ਜਿਹਾ ਘੱਟ।
ਇੱਕ ਹੋਰ ਥਾਰ ਮਾਰਿਓ ਬਾਏ,
ਲੈ ਉਹ ਚੋਂ ਮਰੇ ਵਿੱਚ ਕਿਹੜੇ ਕਹਿੰਦੇ ਆਪਾਂ ਉਹ ਥਣ ਚ ਲੈ।
ਪੂਰੀ ਚੀਜ਼ੀ ਵਰਗੀ ਧਾਰ ਆ ਜਮਾ। ਸੋ ਵੀਰੋ ਜਾਇਜ਼ ਗੱਲ ਹੈ, ਕਿਉਂਕਿ ਮੰਨ ਕੇ ਚੱਲੋ ਵੀ ਇਹ ਨਹੀਂ ਗੱਲ ਵੀ ਆਪਾਂ ਕਿਸੇ ਨੂੰ ਗੁੰਮਰਾਹ ਕਰਦੇ।
ਆਪਾਂ ਠੱਗੀ ਨਹੀਂ ਕਰਨੀ, ਅਗਲੇ ਨੂੰ ਸਹੀ ਗੱਲ ਦੱਸਣੀ।
ਠੀਕ ਹੈ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਹੋਰ।